ਸਿਮਰਾਲਾ ਵਿੱਚ ਨੌਜਵਾਨ ਲੜਕੀਆਂ ਵੱਲੋਂ ਇੱਕ ਅਨੋਖੀ ਪਹਿਲ ਕਦਮੀ ਕੀਤੀ ਗਈ ਹੈ। ਦਰਅਸਲ ਇਹਨਾਂ ਨੌਜਵਾਨਾਂ ਨੇ ਐਕਸੀਡੈਂਟ ਦੇ ਵਿੱਚ ਜ਼ਖਮੀ ਹੋਏ ਕੁੱਤਿਆਂ ਤੇ ਕੁੱਤਿਆਂ ਦੇ ਅनाथ ਬੱਚਿਆਂ ਦੀ ਦੇਖਭਾਲ ਕਰਨ ਦਾ ਫੈਸਲਾ ਕੀਤਾ ਹੈ। ਹੁਣ ਤੱਕ 60 ਤੋਂ 70 ਕੁੱਤਿਆਂ ਦਾ ਇਲਾਜ ਚੱਲ ਰਿਹਾ ਹੈ। ਕੁੱਤਿਆਂ ਦੀ ਹਰ ਤਰ੍ਹਾਂ ਦੀ ਬਿਮਾਰੀ ਜਿਵੇਂ ਕਿ ਵੱਡੇ ਆਪਰੇਸ਼ਨ ਹੋਣ ਜਾਂ ਖਤਰਨਾਕ ਬਿਮਾਰੀਆਂ ਉਹਨਾਂ ਦਾ ਇਲਾਜ ਕਰਵਾਉਣ ਲਈ ਵੱਡੇ-ਵੱਡੇ ਹਸਪਤਾਲਾਂ ਦੇ ਵਿੱਚ ਭੇਜਿਆ ਜਾਂਦਾ ਹੈ ਜਿਸ ਦਾ ਸਾਰਾ ਖਰਚਾ ਇਹ ਲੋਕ ਹੀ ਪੜਦੇ ਨੇ। ਕੁੱਤਿਆਂ ਦੇ ਛੋਟੇ ਬੱਚਿਆਂ ਦੇ ਵੈਕਸੀਨੇਸ਼ਨ ਲਈ ਵੈਟੇਰੀ ਡਾਕਟਰ ਵੀ ਸਾਥ ਦੇ ਰਹੇ ਨੇ ਨੌਜਵਾਨਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਨ੍ਹਾਂ ਕੁੱਤਿਆਂ ਵਿੱਚ ਵੀ ਜਾਨ ਹੈ ਇਨ੍ਹਾਂ ਨੂੰ ਵੀ ਜੀਣ ਦਾ ਹੱਕ ਹੈ ਇਨ੍ਹਾਂ ਦੇ ਖਾਣ ਪੀਣ ਤੇ ਬਿਮਾਰੀ ਦੇ ਖਰਚੇ ਵਿੱਚ ਜੇ ਕੋਈ ਸਾਥ ਦੇਣਾ ਚਾਹੁੰਦਾ ਹੈ ਤਾਂ ਉਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ ਇਸ ਦੇ ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਰੋਜ਼ ਆਪਣੇ ਖਾਣੇ ਦੇ ਵਿੱਚੋਂ ਇੱਕ ਰੁਟੀਨ ਬੇਜ਼ੁਬਾਨ ਜਾਨਵਰ ਲਈ ਕੱਢੀ ਜਾਏ ਤਾਂ ਜੋ ਇਨ੍ਹਾਂ ਦਾ ਵੀ ਢਿੱਡ ਭਰ ਸਕੇ ਆਓ ਇੱਕ ਵਾਰੀ ਵੈਟੇਰੀ ਡਾਕਟਰ ਤੇ ਇਨ੍ਹਾਂ ਨੌਜਵਾਨਾਂ ਦੇ ਕੋਲ ਸੁਣਦੇ ਹਾਂ ਕਿ ਇਸ ਪਹਿਲ ਕਦਮੀ ਵਦਾ ਖਿਆਲ ਉਹਨਾਂ ਦੇ ਮਨ ਦੇ ਵਿੱਚ ਕਿਵੇਂ ਆਇਆ ਕੀਰਾ ਜੀ ਜਗਦੀਪ ਸ਼ਰਮਾ ਸਰਵਾ ਜੀ ਉਸ ਸਟਰੀਟ ਡੌਗ ਨੂੰ ਲੈ ਕੇ ਤੁਸੀਂ ਦੇਖਿਆ ਵੀ ਕਈ ਜਗਤ ਰੱਖੇ ਹੋਏ ਨੇ ਜਿਵੇਂ ਬੱਚੇ ਵੀ ਨੇ ਦੋਸਤੀ ਡੌਗਰ ਜਿਹਨਾਂ ਸੱਤਾ ਲੱਗਦੀਆਂ ਜਾਂ ਖਾਇਲ ਹੋਣ ਦੇ ਵੀ ਇਹ ਕਿਸ ਤਰ੍ਹਾਂ ਸ਼ੁਰੂ ਕੀਤਾ ਕੰਮ ਤਕਰੀਬਨ 1.5 ਸਾਲ ਹੋ ਗਿਆ ਜਦੋਂ ਇੱਕ ਬੱਚੇ ਦਾ ਮਤਲਬ ਸਾਡੀ ਸ਼ਾਪ ਉਹਦੇ ਵਿੱਚ ਮੂਰੇ ਬਾਹਰ ਸੀ ਬਿਮਾਰ ਸੀ ਉਹ ਉਹਦੇ ਧਿਆਨ ਕਰਦੇ ਕਰਦੇ ਉਹਦੇ ਨਾਲ ਪਿਆਰ ਪੈ ਗਿਆ ਉਹਨੂੰ ਦਵਾਈ ਦੇ ਗੋਲੀ ਸ਼ੁਰੂ ਕਰਤੀ ਉਸ ਤੋਂ ਦੋ ਹੋ ਗਏ ਚਾਰ ਹੋ ਗਏ ਇਸ ਟਾਈਮ 60 ਪਿੰਟ ਬੱਚੇ ਨੇ ਜਿਨ੍ਹਾਂ ਨਾਲ ਪਿਆਰ ਪੈ ਗਿਆ ਇਸ ਤਰ੍ਹਾਂ ਦਾ ਇਲਾਜ ਕਰਦੇ ਹੋ ਕਿਸ ਤਰ੍ਹਾਂ ਦੇ ਕੁੱਤੇ ਥੋੜੇ ਹੋਰ ਜ਼ਿਆਦਾ ਆ ਗਏ ਜ਼ਿਆਦਾ ਸਟਰੀਟ ਡੌਗੇ ਨੇ ਜੇ ਕਿਸੇ ਦੇ ਕੋਈ ਮਤਲਬ ਬਿਮਾਰ ਠ ਮਾਰ ਹੁੰਦਾ ਕਿਸੇ ਲੱਤ ਰੋਟੀ ਹੁੰਦੀ ਆ ਤਾਂ ਕੋਈ ਵੀ ਆ ਕਿਤੇ ਵੀ ਸਾਨੂੰ ਕੋਈ ਦੱਸ ਦਿੰਦੇ ਨੇ ਵੀ ਆਹ ਬਿਮਾਰ ਆ ਜਾਇਦੀ ਮਾਂ ਨਹੀਂ ਹੈ ਛੋਟੇ ਛੋਟੇ ਜਿਹੇ ਬੱਚੇ ਨੇ ਉਹਨਾਂ ਨੇ ਸੀ ਇਹ ਤੇ ਸ਼ਹਿਰ ਤੇ ਪਾਉਣ ਲਾ ਨੇ। ਨਿਕਲ ਜੇ ਵੀ ਐਸ ਅਲੱਗ ਅਲੱਗ ਜਗ੍ਹਾ ਤੇ ਰੱਖਿਆ ਇੱਕ ਜਗ੍ਹਾ ਹੀ ਕਿਉਂ ਇੱਕ ਜਗ੍ਹਾ ਸਾਡੇ ਕੋਲੇ ਹੈ ਨਹੀਂ ਜਗ੍ਹਾ ਪ੍ਰੋਪਰ ਨਹੀਂ ਹੈ। ਹੁਣ ਅਸੀਂ ਮਿਸਪਰ ਕਮੇਟੀ ਨੂੰ ਕਿਹਾ ਕਿ ਉਹਨਾਂ ਨੇ ਐਪਲੀਕੇਸ਼ਨ ਯੂ ਸਰ ਨੂੰ ਦਿੱਤੀ ਹੈ ਕਿ ਸਾਨੂੰ ਜਗ੍ਹਾ ਪ੍ਰੋਵਾਈਡ ਕੀਤੀ ਜਾਵੇ ਜਿੱਥੇ ਸਾਰੇ ਇਹ ਇੱਕ ਰਿਸੋਰਸ ਸਕੇ। ਹੁਣ ਹੋਰ ਐਸ ਟਾਈਮ ਕਿੰਨੇ ਕਿਉਂ ਸ਼ੁਰੂ ਹੋ ਜਾਵੇ। ਹੈਗੇ ਚੋਣ ਪੈਂ ਨੇ। ਇਹ ਕੁੱਤਿਆਂ ਨੂੰ ਤੁਸੀਂ ਖਰਚਾ ਵੀ ਹੁੰਦਾ ਹੈ ਨਾ ਫੀਲਡ ਨੂੰ ਲੈ ਕੇ। ਤਾਂ ਇਹਨੂੰ ਕਿਸ ਤਰ੍ਹਾਂ ਮੈਨੇਜ ਕਰ ਗਏ ਬੱਚੀ। ਹਾਂ ਜੀ ਸਕਦਾ ਅਸੀਂ ਆਪਣੇ ਪਰਸਨਲ ਤੌਰ ਤੇ ਖਰਚਾ ਕਰ ਰਹੇ ਹਾਂ। ਠੀਕ ਕਰ ਰਹੇ ਹਾਂ ਤੇ ਕਿਵੇਂ ਰੋਜ਼ ਦਾ ਦੋਟੇ ਹੀ ਯਰ ਪੰਜ ਯਰ ਬਟੋਂ ਦਾ ਸਸਤਾ ਮੈਂਬਰ ਕਿੰਨੇ ਆਉਂਦੇ ਸੰਸਦ ਦੇ ਮੈਂਬਰ ਹੈਗੇ 48 49 ਹੈਗੇ ਨੇ ਉਹਦੇ ਵਿੱਚ ਹੁਣ ਸੰਸਦ ਸਾਡੀ 45 ਦੇ ਨੂੰ ਬਣੀ ਨੂੰ ਉਹਦੇ ਵਿੱਚ ਜਿਹੜੇ 10 ਕ ਬੰਦੇ ਸਾਡੇ ਸਪான்ਸਰ ਹੁਣ ਦੇਖਦੇ ਆ ਕਿ ਕਿਵੇਂ ਕਿਵੇਂ ਕਰਦੇ ਆ ਕਈ ਜਣ ਕੁੱਤਿਆਂ ਦਾ ਇਲਾਜ ਕਰਵਾਉਣ ਲਈ ਤੁਸੀਂ ਕਿੱਥੇ ਲੈ ਕੇ ਜਾਂਦੇ ਕਈ ਵਾਰੀ ਕੰਨੇ ਲੈ ਜਾਂਦੇ ਆ ਸਮਾਲੇ ਡਾਕਟਰ ਸ਼ੋਕ ਨਾਲ ਉਹਨਾਂ ਨੇ ਕਰਦੇ ਆ ਲੁਧਿਆਣੇ ਦੀ ਜਿਆਦਾ ਕੋਈ ਸੀਰੀਅਸ ਹੁੰਦਾ ਫਿਰ ਉਹ ਆਪਰੇਸ਼ਨ ਕਰਾਉਣ ਦਾ ਲੁਧਿਆਣੇ ਲੈ ਕੇ ਆਣਾ ਬੰਦੇ ਯੂਨੀਵਰਸਿਟੀ ਚ ਇਸ ਤਰ੍ਹਾਂ ਲੈ ਕੇ ਜਾਂਦੇ ਗੱਡੀ ਚ ਆਪਣਾ ਬਾਈ ਕਰ ਲੈ ਨਹੀਂ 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 ਕਈ ਵਾਰੀ ਕਿਉਂ ਨਾ ਟੈਕਸੀ ਕਰ ਲੈਨੇ ਆ ਉਹਦਾ ਫਿਰ ਖਰਚਾ ਆਪਣੇ ਪੱਲੇੋਂ ਕਰਦੇ ਆ ਤੇ ਜੋ ਫੀਸ ਵੀ ਹੁੰਦੀ ਰੋਕਾਂ ਦੀ ਜਾਂ ਉੱਚੀ ਦਵਾਈਆਂ ਦੀ ਡਾਕਟਰ ਸ਼ੋਕ ਸ਼ਰਮਾ ਨਾਲ ਅਸੀਂ ਉਹ ਨਾਲ ਸਾਡੇ ਮਤਲਬ ਸਾਰੇ ਚੀਫ ਹੋਈ ਨੇ ਉਹ ਚੇਅਰਮੈਨ ਉਹ ਨਹੀਂ ਸਾਡੇ ਸੰਸਾ ਦੇ ਉਹਨਾਂ ਨੂੰ ਨਾਲ ਅਗਸਟ ਕਰਾਵਾਂਗੇ ਨਾਲੋਂ ਦੇਖੋ ਜੇ ਮੈਂ ਕਿ ਤੁਸੀ ਦੱਸਿਆ ਕਿ 2000 ਦਾ ਖਰਚਾ ਆ ਜਾਂਦਾ ਵਾ 2000 ਦਾ ਤੁਸੀਂ ਹੁਣ ਗਾਂ ਅੱਗੇ ਕਿਤੇ ਵੱਧ ਵੀ ਜਾਨਵਰ ਨੇ ਤਾਂ ਉਹਨਾਂ ਦੇ ਖਰਚੇ ਨੂੰ ਮੈਨੇਜ ਕਰ ਲਈ ਕੀ ਕਹਿਣਾ ਚਾਹੋਗੇ ਲੋਕ ਮੈਂ ਤਾਂ ਇਹ ਕਹਿਣਾ ਚਾਹੁੰਦਾ ਸਾਨੂੰ ਕੋਈ ਮਤਲਬ ਪੈਸੇ ਦੀ ਲੋੜ ਨਹੀਂ ਹੈ ਮੇਨ ਮਕਸਦ ਇਹ ਹੈ ਸਾਡਾ ਕਿ ਜਿਹੜਾ ਰੋਟੀ ਆ ਜੇ ਕੋਈ ਦੁੱਧ ਆ ਕੋਈ ਜਿਹੜੀ ਫਰੈਸ਼ ਰੋਟੀ ਹੁੰਦੀ ਉਹ ਲੈ ਸਕਣ ਲੋਕ ਠੀਕ ਹੈ ਸਾਡਾ ਇੱਕ ਰਿਕਸ਼ਾ ਚੱਲਿਆ ਕਰੂਗਾ ਅਸੀਂ 5-7 ਦਿਨ ਤੇ ਰਿਕਸ਼ਾ ਸ਼ੁਰੂ ਕਰਨਾ ਸਮਰਾਲੇ ਚ 3 ਤੇ 13 ਵਾਰਡ ਨੇ ਸਮਰਾਲੇ ਦੇ ਹਰ ਮਹੱਲੇ ਚ ਉਹ ਗੇੜਾ ਕੱਢਿਆ ਕਰੂਗਾ ਜਿਵੇਂ ਕੋਈ ਇੱਕ ਘਰ ਚ ਪਰ ਰੋਟੀ ਲੇਡੀਜ਼ ਰੋਟੀ ਬਣਾਉਂਦੀ ਐ ਸਿਰੇ ਇੱਕ ਰੋਟੀ ਕੱਢ ਲਿਆ ਕਰਨ ਥੋੜੇ ਜੋ ਦੁੱਧ ਦਾ ਜੋ ਉਹਨਾਂ ਦੀ ਸ਼ਰਤਾਂ ਅਨੁਸਾਰ ਉਹ ਉਹਦੇ ਵਿੱਚ ਉਹ ਰਿਕਸ਼ੇ ਵਾਲੇ ਨੂੰ ਦੇ ਦਿਆ ਕਰਨਗੇ ਜਿਵੇਂ ਗਊਸ਼ਾਲਾ ਵਾਲੇ ਆਉਂਦੇ ਨੇ ਉਹਦੇ ਵਿੱਚ ਸਾਡੇ ਲਿਖਿਆ ਕਰੂਗੇ ਸਮਰਾਲੇ ਦੀ ਸੁਸਾਇਟੀ ਜੋ ਸਾਡਾ ਸੁਸਾਇਟੀ ਦਾ ਨਾਮ ਆ ਉਹਨੂੰ ਦੇਣ ਉਹ ਜਿਹੜੇ ਤਾਂ ਕਿ ਇਹ ਬੱਚਿਆਂ ਨੂੰ ਫਰੈਸ਼ ਰੋਟੀ ਪਾ ਸਕੀ ਜਾਂ ਦੁੱਧ ਪਾ ਸਕੀ ਜਿਹੜੇ ਲੋਕ ਦਾਨ ਕਰਨਾ ਚਾਹੁੰਦੇ ਹੋ ਥੋੜਾ ਜਿਹਾ ਕਿਸ ਤਰ੍ਹਾਂ ਜਰੂਰ ਜੇ ਤੁਹਾਡਾ ਕੋਈ ਨੰਬਰ ਕੋਈ ਐਡਰੈਸ ਵਗੈਰਾ ਹੈ ਨੰਬਰ ਹੈ ਜੀ ਸਾਡਾ ਜਿਹੜਾ ਸੰਸਥਾ ਹੈ ਦਿੱਖਤ ਮੇਰੇ ਨੰਬਰ ਆਪਣੀਆਂ 9150 9590 ਠੀਕ ਹੈ ਇੱਕ ਗੋਨੇ ਜੀ ਦਾ ਨੰਬਰ ਆ ਇਹ ਨੰਬਰ ਆ 98031 84036 ਹਾਂਜੀ ਹੋਰ ਕਿੰਨੇ ਕਿ ਮੈਂਬਰ ਆਪਣੇ ਸੰਸਥਾ ਕੋਲ ਸੰਸਥਾ ਨੇ ਤਕਰੀਬਨ ਐਕਟਿਵ ਮੈਂਬਰ ਹੈਗੇ 10 12 ਹੈ ਟੋਟਲੀ ਕੀ ਕਹਿਣਾ ਹੈ ਸ਼ਹਿਰ ਵਾਸੀਆਂ ਕੋਲੋਂ ਸ਼ਹਿਰ ਵਾਸੀ ਨੂੰ ਸਾਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਆਖਰਕਾਰ ਜਿੰਨੀ ਵੀ ਸਾਡੀ ਸਪੋਰਟ ਆ ਇੱਕ ਜੋ ਜੋ ਤੁਸੀਂ ਕਰ ਸਕਦੇ ਹੋ ਆਪਣੀ ਸ਼ਰਧਾ ਅਨਸਾਰ ਇੰਨੀ ਅਸੀਂ ਕਿਸੇ ਨੂੰ ਕਹਿੰਦੇ ਕਿ ਜੇ ਜੋ ਆ ਕੋਈ ਕਿਸੇ ਨੇ ਜੇ ਮੰਨ ਲਾ ਕੋ ਰੋਟੀ ਦੇਣੀ ਐ ਇਹਨਾਂ ਬੱਚਿਆਂ ਵਾਸਤੇ ਆਪਣੇ ਹੱਥ ਨਾਲ ਦਾਨ ਕਰ ਦਿਆ ਕਰਨ ਠੀਕ ਹੈ ਦੁੱਧ দাও ਦੇ ਜਿਆ ਕਰਨ ਜੋ ਵੀ ਉਹਨਾਂ ਦੀ ਸ਼ਰਧਾ ਜੋ ਮੈਡੀਕਲ ਫੈਸਿਲਿਟੀ ਆ ਮਤਲਬ ਦਵਾਈਆਂ ਦੂਗੀਆਂ ਉਹ ਤਾਂ ਅਸੀਂ ਲਈ ਲੈਣੇ ਚਲੋ ਵੀ ਆਲੇ ਦਾਲੇ ਕਰਕੇ ਤਕਰੀਬਨ ਰੋਜ਼ ਦੇ ਰੋਜ਼ ਕੋਈ ਨਾ ਦੋ ਚਾਰ ਬਿਮਾਰ ਹੁੰਦੇ ਹੀ ਰਹਿੰਦੇ ਨੇ ਠੀਕ ਹੈ ਜਿੰਨੀ ਉਹਨਾਂ ਦੀ ਸ਼ਰਧਾ ਜਿਵੇਂ ਕੋ ਰਾਜ ਰੱਖੇ ਹੁੰਦੇ ਨੇ ਕਿ ਲੋਕ ਉਹ ਬਸਰ ਦੇ ਪੁੱਤੇ ਛੱਡ ਦੇਣ ਨੂੰ ਆਸੇ ਜਾਂ ਕੋਈ ਆਪਣਾ ਕੁੱਤਾ ਦੇਣਾ ਚਾਹੁੰਦਾ ਵਾ ਕੀ ਤੁਸੀਂ ਉਹਨੂੰ ਸਾਂਭੂਗੇ ਨਹੀਂ ਦੇਖੋ ਜੇ ਮੰਨ ਲਓ ਜਿਵੇਂ ਸਾਡੇ ਕੋਲੇ 60 ਪੈਣ ਨੇ ਹਜੇ ਤੱਕ ਸਾਡੇ ਕੋਲ ਜਗਤ ਹੈ ਨਹੀਂ ਜਦ ਤੱਕ ਜਗਤ ਅਡਜਸਟ ਨਹੀਂ ਹੁੰਦਾ ਅਸੀਂ ਇਕੱਲੇ ਸਿਰਫ ਡੌਗੀਸ ਨਹੀਂ ਐ ਵੀ ਉਹਨਾਂ ਨੂੰ ਹੀ ਅਸੀਂ ਰੱਖਣਾ ਵਾ ਅਸੀਂ ਕੀ ਜਿਹੜੀ ਆਉਣ ਵਾਲੇ ਸਮਾਂ ਮਾ ਸਾਡੇ ਜਿਹੜਾ ਜਦ ਸਾਡੇ ਕੋਲ ਜਗ੍ਹਾ ਹੋ ਗਈ ਜਿਵੇਂ ਮੰਨ ਲਓ ਗਊਆਂ ਨੇ ਸੜਕਾਂ ਦੇ ਫੇਰੀਆਂ ਨੇ ਜ਼ਖਮੀ ਨੇ ਕੀ ਕਰਦੇ ਨੇ ਕਈ ਸੰਸਥਾਵਾਂ ਆਪਣਾ ਜਿਹੜੇ ਦੁੱਧ ਦਿੰਦੀ ਉਹ ਰੱਖਦੇ ਨੇ ਦੂਸਰੇ ਨੂੰ ਬਾਹਰ ਕਰ ਦਿੰਦੇ ਆ ਜੀ ਨਹੀਂ ਅਸੀਂ ਨਹੀਂ ਕਰਨਾ ਅਸੀਂ ਉਹ ਗੂਆਂ ਨੂੰ ਵੀ ਸੇਵਾ ਕਰਿਆ ਕਰਾਂਗੇ ਜਿਹੜਿਆਂ ਦੀ ਆ ਕੋਈ ਕਿਸ ਬੰਦਰ ਆ ਜਾਂ ਕੁਛ ਵੀ ਆ ਉਹ ਜਾਨਵਰ ਅਸੀਂ ਉਹਦੀ ਸੇਵਾ ਕਰਿਆ ਕਰਨੀ ਆ ਅੱਜ ਸਮਾਜ ਨੂੰ ਕੀ ਮੈਸੇਜ ਦੇਣਾ ਹੈ ਮੈਸੇਜ ਦੇਖੋ ਇਹਨਾਂ ਨੂੰ ਪਿਆਰ ਕਰੋ ਨਾ ਕਿ ਕੋਈ ਇਹਨਾਂ ਨੂੰ ਦੁਤਕਾਰੋ ਨਾ ਨਾ ਉਹਦੇ ਸੋਟੀ ਮਾਰੋ ਜਿਹੜੇ ਉਸ ਟਾਈਮ ਹਾਈਪਰ ਕਦੋਂ ਹੁੰਦੇ ਨੇ ਇਹ ਬੱਚੇ ਕੁੱਤੇ ਆਪਾਂ ਕਹਿ ਦਿੰਦੇ ਹਾਂ ਸਾਡੇ ਲਈ ਤੇ ਬੱਚੇ ਨਹੀਂ ਹਾਈਪਰ ਉਸ ਟਾਈਮ ਹੁੰਦੇ ਜਦੋਂ ਅਸੀਂ ਉਹਨਾਂ ਨੂੰ ਕੁੱਟਦੇ ਆ ਮਾਰਦੇ ਆ ਉਹ ਕਿਉਂ ਭੱਜਦੇ ਨੇ ਦੌੜਦੇ ਨੇ ਡਰਦੇ ਮਾਰੇ ਫਿਰ ਐਕਸੀਡੈਂਟ ਹੁੰਦੇ ਨੇ ਪਿਆਰ ਨਾਲ ਸਮਝਾਓ ਸਾਡੇ ਕੋਲ ਜਿਹਨੇ ਜਿੰਨਾ ਵੀ ਮੈਂ ਆਪਣੇ ਆਪ ਨਫ਼ਰਤ ਕਰਦਾ ਹੁੰਦਾ ਸੀ ਵੀ ਹਾਂ ਬਹੁਤ ਇਹ ਕੁੱਤੇ ਨੇ ਜੀ ਇਹਨਾਂ ਤੇ ਪਿਆਰ ਉਹਨਾਂ ਨਾਲ ਪੈ ਗਿਆ ਹੁਣ ਸਾਰੇ ਜਦਵੀ ਬਾਜ਼ਾਰ ਚ ਜਾਂਦਾ ਮੈਂ ਨਾਲ ਪਿਆਰ ਕਰਦੇ ਨੂੰ ਸਾਰੇ ਕੀ ਨਾ ਨਵਦੀਪ ਸਿੰਘ ਆ ਜੀ ਮੇਰਾ ਨਾਮ ਜੀ ਨਵਦੀਪ ਸਿੰਘ ਜੀ ਤੁਸੀਂ ਸਟਰੀ ਡੌਗ ਦੀ ਜਿਹੜੀ ਦੇਖਭਾਲ ਕਰਦੇ ਹੋ ਕਿਹੜੀ ਐਨਜੀਓ ਤੁਹਾਡੀ ਤੇ ਕਿਵੇਂ ਸ਼ੁਰੂ ਕੀਤਾ ਕੰਮ ਸਰ ਅਸੀਂ ਬਹੁਤ ਹੀ ਛੋਟੇ ਪੱਧਰ ਤੋਂ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀਗਾ ਤੇ ਅੱਜ ਅਸੀਂ ਅਬ ਇੱਕ ਸੇਵਾ ਸੰਸਥਾ ਬਣਾ ਲਈ ਜਿਸ ਦਾ ਨਾਮ ਹੈਗਾ ਸਰਬ ਸੇਵਾ ਸਰਬ हित ਸੇਵਾ ਸੰਸਥਾ ਸਮਰਾਲੇ ਸ਼ਹਿਰ ਤੋਂ ਤੇ ਅਸੀਂ ਇਹਨਾਂ ਬੇਜਵਾਨ ਬੱਚਿਆਂ ਦਾ ਦੀ ਦੇਖਭਾਲ ਕਰ ਰਹੇ ਆ ਹਲਦੀ ਘੜੀ ਤੇ ਆਉਣ ਵਾਲੇ ਟਾਈਮ ਦੇ ਲਈ ਜੋ ਅਸੀਂ ਆਪਣੇ ਉਪਰਾਲੇ ਕਰ ਸਕਦੇ ਆ ਉਹਨਾਂ ਲਈ ਅਸੀਂ ਸੋਚ ਰਹੇ ਆ ਕਿਵੇਂ ਇਹਨਾਂ ਦੀ ਕੇਅਰ ਕੀਤੀ ਜਾ ਸਕੇ ਇੱਕ ਕੁੱਤੇ ਪ੍ਰਤੀ ਤੁਰੀ ਪਿਆਰ ਕਿਸ ਤਰ੍ਹਾਂ ਪੈਦਾ ਹੋਇਆ ਵੀ ਇਹ ਜਿਹੜੇ ਸਟਰੀਟ ਡੌਗ ਨੇ ਇਹਨਾਂ ਨੂੰ ਅਸੀਂ ਜਿਹੜੇ ਸਰ ਜਦੋਂ ਅਸੀਂ ਆਮ ਤੌਰ ਤੇ ਦੇਖਿਆ ਜਾਂਦਾ ਲੋਕ ਇਹਨਾਂ ਤੋਂ ਇੱਖਾ ਕਰਦੇ ਨੇ ਇਸ ਵੀ ਦੇਖਿਆ ਨਵੀਂ ਰੇਲ ਰਸਤਾ ਵੀ ਮਾਰਦੇ ਛੋਟੇ ਮਾਛੂ ਸਰ ਜਦੋਂ ਸੀ ਦੇਖਿਆ ਕਿ ਸੜਕਾਂ ਤੇ ਇਹ ਬੇਜਵਾਨ ਜਾਨਵਰ ਗੱਡੀਆਂ ਥੱਲੇ ਆ ਰਹੇ ਨੇ ਮਰ ਰਹੇ ਨੇ ਅਸੀਂ ਬਹੁਤ ਜਾਨਾਂ ਨੂੰ ਇਥੋਂ ਚੱਕ ਕੇ ਉਹਨਾਂ ਦਾ ਸੰਸਕਾਰ ਵੀ ਕੀਤਾ ਤੇ ਸਾਨੂੰ ਹੌਲੀ ਹੌਲੀ ਮਹਿਸੂਸ ਹੋਇਆ ਕਿ ਇਹ ਸਾਡੇ ਸਾਰੇ ਸ਼ਹਿਰ ਦੀ ਉਹ ਸਮੱਸਿਆ ਏ ਜਿਸ ਦੇ ਬਾਰੇ ਕਿਸੇ ਨਾ ਕਿਸੇ ਨੂੰ ਅੱਗੇ ਆਉਣਾ ਪੈਣਾ ਵਾ ਇਸ ਲਈ ਅਸੀਂ ਇਹ ਸੰਸਥਾ ਦਾ ਸੰਗਠਨ ਕੀਤਾ ਵਾ ਕਿੰਨੇ ਕ ਟਾਈਮ ਤੋਂ ਕੁੱਤੇ ਦੇ ਘੇਰ ਗਾਵੇ ਅਸੀਂ ਸਰ 1.5 ਸਾਲ ਲਗਭਗ ਹੋ ਚੁੱਕਿਆ ਸਾਨੂੰ ਇਹਨਾਂ ਦੀ ਕੇਅਰ ਕਰਦੇ ਹੋ ਕਿੰਨੇ ਕੁੱਤੇ ਦੀ ਸੇਵਾ ਕਰ ਦਿੱਤੀ ਸਰ ਸਾਡੇ ਕੋਲ ਲਗਭਗ 70-80 ਡੌਗ ਨੇ ਜੋ ਅਸੀਂ ਸਮੇਂ ਰੱਖੇ ਹੋਏ ਨੇ ਉਸ ਤੋਂ ਪਹਿਲਾਂ ਕਿੰਨੇ ਦੀ ਸੇਵਾ ਕਰ ਦਿੱਤੀ 100 ਤੋਂ ਉੱਪਰ ਡੌਗ ਹੋਣਗੇ ਸਰ ਜੋ ਅਸੀਂ ਕੇਅਰ ਕੀਤੀ ਹੈ ਜਿਨ੍ਹਾਂ ਦੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਉੱਥੇ ਹੀ ਛੱਡਤਾ ਜਿੱਥੇ ਅਸੀਂ ਉਹਨਾਂ ਨੂੰ ਲੈ ਕੇ ਆਂਦੇ ਸੀਗੇ ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਰੀਡਸਟਰੀ ਡੌਗ ਪ੍ਰਤੀ ਅਸੀਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਦੇਖੋ ਆਪਣੇ ਪਰਿਵਾਰਾਂ ਲਈ ਹਰ ਕੋਈ ਬੰਦਾ ਕਰਦਾ ਸਭ ਤੋਂ ਵਧੀਆ ਨਾ ਬੇਜ਼ਵਾਨਾਂ ਲਈ ਵੀ ਦੋ ਰੋਟੀਆਂ ਅger ਉਹ ਇਹਨਾਂ ਨੂੰ ਪਾ ਸਕਣ ਤਾ ਇਹਨਾਂ ਦੀ ਜ਼ਿੰਦਗੀ ਵੀ ਵਧੀਆ ਹੋ ਸਕਦੀ। ਅਸੀਂ ਕਈ ਵੀ ਦੇਖੇ ਛੋਟੇ ਬੇਬੀ ਜਿਹੜੇ 2-4 ਦਿਨਾਂ ਦੇ ਬੱਚੇ ਨੇ ਉਹਨਾਂ ਦੀ ਦੇਖਭਾਲ ਕਿਵੇਂ ਕਰਦੇ ਹਾਂ? ਸਰ ਬੜੀ ਮੁਸ਼ਕਿਲ ਹੋ ਜਾਂਦੀ ਹੈ। ਦੇਖੋ ਕਈ ਐਕਸੀਡੈਂਟ ਦੇ ਵਿੱਚ ਮਾਵਾ ਮਰ ਜਾਂਦੀਆਂ ਬੱਚਿਆਂ ਦੀ ਇਹਨਾਂ ਦੀ। ਤਾਂ ਅਸੀਂ ਉਹਨਾਂ ਨੂੰ ਲੈ ਕੇ ਆਨੇ ਆਪਣੇ ਸ਼ੈਟਰ ਦੇ ਵਿੱਚ ਤੇ ਉੱਥੇ ਉਹਨਾਂ ਦੀ ਸੰਭਾਲ ਲਈ ਸਾਡੇ ਕੋਲ ਹਾਲ ਦੀ ਘੜੀ ਕੋਈ ਬਹੁਤਾ ਚੰਗਾ ਉਪਰਾਲਾ ਤਾਂ ਨਹੀਂ ਪਰ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਅਸੀਂ ਉਹ ਕਰਦੇ ਹਾਂ। ਹਾਲ ਦੀ ਘੜੀ ਦੇਖੋ ਅਸੀਂ ਉਹਨਾਂ ਨੂੰ ਹੁਣ ਸ਼ੀਸ਼ੀਆਂ ਦੇ ਰਾਹੀਂ ਦੁੱਧ ਪਲਾ ਰਹੇ ਹਾਂ। ਹੋਰ ਸਾਡੇ ਕੋਲ ਡੌਗ ਫੀਮੇਲ ਨੇ ਉਹ ਐਕਸੈਪਟ ਕਰ ਲੈਣਾ ਉਹਨਾਂ ਨੂੰ ਤਾਂ ਸਾਨੂੰ ਬਹੁਤ ਵਧੀਆ ਜਦੋਂ ਬਗੈਰਾ ਉਹ ਪਲਾ ਦਿੰਦੀਆਂ ਨੇ ਜੀ ਨਹੀਂ ਤਾਂ ਸਾਨੂੰ ਛੋਟੇ ਬੱਚਿਆਂ ਲਈ ਥੋੜੀ ਜਿਹੀ ਦਿੱਕਤ ਹੋ ਰਹੀ ਆ ਜੇ ਦੀ ਜਦੋਂ ਜਿਹੜਾ ਤੁਸੀਂ ਲੰਬੇ ਸਮੇਂ ਤੱਕ ਇਹ ਜਿਸਮਲ ਕਰਦੇ ਤਾਂ ਇਹ ਆਪਣਾ ਆਪਣਾ ਪੈਦਾ ਹੋ ਜਾਂਦਾ ਬਿਲਕੁਲ ਜੀ ਬਿਲਕੁਲ ਜੀ ਨਹੀਂ ਸਰ ਦੇਖੋ ਅਸੀਂ ਅਗਰ ਇਹਨਾਂ ਨੂੰ ਬਹੁਤਾ ਆਪਣੇ ਨਾਲ ਹੋ ਕਰਾਂਗੇ ਤਾਂ ਅਸੀਂ ਸਾਡੇ ਕੋਲ ਬਹੁਤ ਤਾਦਾਦ ਵਾਝੇਗੀ ਨਾ ਠੀਕ ਹੈ ਨਾ ਅਸੀਂ ਚਾਹੁੰਦੇ ਆ ਕਿ ਜਦੋਂ ਇਹ ਵੱਡੇ ਹੋ ਜਾਣ ਤਾਂ ਆਪਣੀ ਜ਼ਿੰਦਗੀ ਸਰਵਾਈਵ ਖੁਦ ਕਰਨਾ ਦੇਖਿਆ ਤਾਂ ਆਮ ਤੌਰ ਤੇ ਲੋਕਾਂ ਰਾਂ ਵਿੱਚ ਉਹਦੇ ਨਸਲ ਦੇ ਕੁੱਤੇ ਰੱਖਦੇ ਨੇ ਇਹ ਜਿਹੜੇ ਸਟਰੀਟ ਡੌਗ ਨੇ ਇਹ ਵੀ ਵਫਾਦਾਰ ਹੁੰਦੇ ਨੇ ਇਹ ਇਹਨਾਂ ਨੂੰ ਰੱਖਣ ਵਾਸਤੇ ਵੀ ਪ੍ਰੇਰਿਤ ਕਰਦੇ ਲੋਕਾਂ ਨੂੰ ਬਿਲਕੁਲ ਸਰ ਬਿਲਕੁਲ ਅਸੀਂ ਚਾਹੁੰਦੇ ਹਾਂ ਕਿ ਆਮ ਜਿਹੜੇ ਲੋਕ ਨੇ ਡੌਗ ਰੱਖਣਾ ਚਾਹੁੰਦੇ ਨੇ ਉਹ ਸਟਰੀਟ ਡੌਗ ਨੂੰ ਐਮੀਅਤ ਦੇਣ ਕਿਉਂਕਿ ਸਟਰੀਟ ਡੌਗ ਆਰਮ ਡੌਗਸ ਨਾਲੋਂ ਜ਼ਿਆਦਾ ਵਫਾਦਾਰ ਨੇ ਤੇ ਸਾਡੇ ਵਾਤਾਵਰਣ ਦੇ ਵਿੱਚ ਇਹ ਘੁਲ ਮਿਲ ਬਹੁਤ ਜਲਦੀ ਜਾਂਦੇ ਨੇ ਇਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਜਲਦੀ ਜੇ ਕੋਈ ਤੁਤ ਕੁੱਤਾ ਲੈਣਾ ਚਾਹੁੰਦਾ ਤਾਂ ਉਹਦੇ ਲਈ ਤੁਸੀਂ ਕੀ ਫਾਰਮੈਲਟੀ ਰੱਖਣੀ ਹੈ ਸਰ ਆਲਦੀ ਗੱਡੀ ਅਸੀਂ ਵੈਲਕਮ ਕਹਿੰਦੇ ਹਾਂ ਉਹਨਾਂ ਨੂੰ ਜੋ ਇਹ ਸਟਰੀ ਡੌਗ ਸਾਡੇ ਕੋਲੋਂ ਲੈਣਾ ਚਾਹੁੰਦੇ ਨੇ ਕੀ ਕਹਿੰਦਾ ਜੀ ਜਿਹੜੇ ਥੋੜੇ ਨਾਲ ਜੁੜਨਾ ਚਾਹੁੰਦੇ ਨੇ ਇਸ ਸੰਸਥਾ ਦੇ ਨਾਲ ਤਾਂ ਕਿਸ ਤਰ੍ਹਾਂ ਜੁੜ ਸਕਦੇ ਹੋ ਸਰ ਸਾਡੇ ਨਾਲ ਮਿਲ ਸਕਦੇ ਸਾਡੇ ਪ੍ਰਧਾਨ ਜਗਦੀਪ ਸ਼ਰਮਾ ਜੀ ਉਹਨਾਂ ਨਾਲ ਕੰਟੈਕਟ ਕੀਤਾ ਜਾ ਸਕਦਾ ਵਾ ਸਾਡੇ ਵਲੰਟੀਅਰ ਨੇ ਸ਼ਹਿਰ ਦੇ ਫਿਰ ਸਰਗਰਮ ਨੇ ਕੋਈ ਐਨ ਜੀਓ ਦਾ ਨੰਬਰ ਵੀ ਹੈ ਆਪਣਾ ਸਰ ਅਸੀਂ ਆਪਣੀ ਐਨ ਜੀਓ ਨੂੰ ਰਜਿਸਟਰ ਕਰਾਉਣਾ ਚਾਹ ਰਹੇ ਹਾਂ ਜੀ ਉਸ ਤੋਂ ਬਾਅਦ ਸਾਰੇ ਨੰਬਰ ਸ਼ੋਅ ਕਰ ਦੇਗੇ ਈਨਜ ਡਾਕਟਰ ਅਸ਼ੋਕ ਸ਼ਰਮਾ ਸ਼ਰਮਾ ਜੀ ਇੱਕ ਐਨਜੀਓ ਬਣਾਈ ਹੈ ਜੋ ਸਪੀਡ ਡੌਗ ਦੀ ਦੇਖਭਾਲ ਕਰਦੀ ਹੈ ਕਿ ਤੁਸੀਂ ਡਾਕਟਰ ਹੋ ਤਾਂ ਕੀ ਕਹਿਣਾ ਚਾਹੁੰਦੇ ਜਿਹੜੀ ਐਨਜੀਓ ਕੰਮ ਕਰਦੀ ਹੈ ਇੱਥੇ ਜੀ ਕੈਂਜੀਓ ਸਰਵਿਤ ਸੇਵਾ ਸੁਸਾਇਟੀ ਦੇ ਨਾਮ ਨਾਲ ਕੰਮ ਕਰਨਾ ਸ਼ੁਰੂ ਕੀਤਾ ਹੈ ਇਹ ਪਿਛਲੇ ਡੇਢ ਸਾਲ ਤੋਂ ਜਿੱਦਾਂ ਕਿਸੇ ਕੁੱਤਿਆਂ ਦੀ ਮਾਂ ਮਰ ਗਈ ਉਹਦੇ ਬੱਚਿਆਂ ਨੂੰ ਸੰਭਾਲਦੇ ਨੇ ਜਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ ਤਾਂ ਆਪਰੇਸ਼ਨ ਵੀ ਕਰਾਉਂਦੇ ਰਹੇ ਨੇ ਬਹੁਤ ਜੋਸ਼ ਸ਼ੋਰ ਨਾਲ ਕੰਮ ਕਰਨ ਲੱਗੇ ਆ ਪਰ ਹੁਣ ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਇਸ ਪ੍ਰੋਗਰਾਮ ਦੇ ਨਾਲ-ਨਾਲ ਆਪਾਂ ਇਹ ਜਿਹੜੀ ਸੇਵਾ ਸੁਸਾਇਟੀ ਹੈ ਇਹੋ ਜਿਹਾ ਕੰਮ ਕਰੀਏ ਜਿਹਦੇ ਨਾਲ ਸਾਡੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਹੋਵੇ ਤੇ ਲੋਕਾਂ ਨੂੰ ਇਹਦਾ ਬੈਨੀਫਿਟ ਵੀ ਹੋਵੇ। ਤੇ ਕਿਸ ਤਰ੍ਹਾਂ ਦੀ ਪ੍ਰੋਬਲਮ ਆ ਤੇ ਕਿਸ ਤਰ੍ਹਾਂ ਦੇ ਬੈਨੀਫਿਟ ਕਹਿੰਦੇ ਸੀ ਅੰਦਰ। ਦੇਖੋ ਤੁਸੀਂ ਜੇ ਸਾਰੇ ਆਪਾਂ ਇਕੱਲੇ ਸਮਰਾਲੇ ਦੀ ਗੱਲ ਕਰੀਏ ਤਾਂ ਹਰ ਬਾੜ ਦੇ ਵਿੱਚ 25 ਤੋਂ 30 ਤੁਹਾਨੂੰ ਉਵਾਰਾ ਕੁੱਤੇ-ਕੁੱਤੀਆਂ ਮਿਲਣ ਗਿਆ। ਤੇ ਜੇ ਸਮਰਾਲੇ ਦੇ ਵਿੱਚ 15 ਦੇ ਕਰੀਬ ਇਹ ਬਾੜ ਹੈਗੇ ਜੇ ਇਕੱਲੇ ਦੇਖਦਾ ਬਹੁਤ ਸਾਰੀ ਗਿਣਤੀ ਇਹ ਕੁੱਤਿਆਂ ਦੀ ਉਵਾਰਾ ਕੁੱਤਿਆਂ ਦੀ ਹੋਊਗੀ। ਜਿਹੜੇ ਰੋਜ਼ ਸੜਕਾਂ ਦੇ ਘੁੰਮਦੇ ਨੇ ਐਕਸੀਡੈਂਟ ਦਾ ਕਾਰਨ ਬਣਦੇ ਆ ਉਹ ਵੀ ਫੱਟੜ ਹੁੰਦੇ ਆ ਫਿਰ ਉਹਨਾਂ ਦਾ ਇਲਾਜ ਕਰਾਉਣਾ ਪੈਂਦਾ ਇਹ ਜਿਹੜੀ ਪ੍ਰੋਬਲਮ ਐ ਸੀ ਚਾਹੁੰਦੇ ਕਿ ਇਹ ਜਿਹੜੀ ਆਵਾਰਾ ਕੁੱਤਿਆਂ ਦਾ ਮਸਲਾ ਹੈ ਇਹਦਾ ਇੱਕ ਐਸਾ ਹੱਲ ਹੋਵੇ ਕਿ ਇੱਕ ਸੀਮਤ ਮਾਤਰਾ 'ਚ ਰਹਿਣ ਇਹ ਵੀ ਨਹੀਂ ਕਿ ਖਤਮ ਹੋ ਜਾਣ ਸੀਮਤ ਮਾਤਰਾ 'ਚ ਇਹਨਾਂ ਦੀ ਗਿਣਤੀ ਰਹੇ ਜਿਹੜਾ ਸੋਸਾਇਟੀ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਨਾ ਕੁੱਤਿਆਂ ਦੇ ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਹੋਵੇ ਇਹ ਕਿਸ ਤਰ੍ਹਾਂ ਪੋਸੀਬਲ ਹੈ ਜਿਹੜੇ ਸੀਮਤ ਮਾਤਰਾ 'ਚ ਇਹਦੀ ਸੀਮਤ ਮਾਤਰਾ ਲਈ ਜੀ ਇੱਕ ਵਧੀਆ ਪ੍ਰੋਗਰਾਮ ਇਹੀ ਹੈ ਕਿ ਐਨੀਮਲ ਬਰਥ ਕੰਟਰੋਲ ਕਿ ਅਸੀਂ ਜਿਹੜੀਆਂ ਕੁੱਤੀਆਂ ਫ੍ਰੀਕੁਐਂਟ ਸੂ ਰਹੀਆਂ ਹਰ ਵਾਰ ਸਾਲ 'ਚ ਦੋ ਵਾਰ ਸੂਪੀ 8 8 9 9 ਬੱਚੇ ਦੇ ਦੇ ਤੇ ਉਸ ਤੋਂ ਬਾਅਦ ਬੱਚੇ ਸੜਕਾਂ ਤੇ ਰੁੜਦੇ ਆਂ ਜੇ ਅਸੀਂ ਉਹਨੂੰ ਕੰਟਰੋਲ ਨਹੀਂ ਕਰਾਂਗੇ ਕਿੰਨੇ ਨੂੰ ਸੰਭਾਲਾਂਗੇ ਇਹਦੇ ਲਈ ਕਿ ABC ਪ੍ਰੋਗਰਾਮ ਹੈ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹਦੇ ਤਹਿਤ ਅਸੀਂ ਕੁੱਤਿਆਂ ਦੀ ਸਪੇਇੰਗ ਤੇ ਕੁੱਤਿਆਂ ਨੂੰ ਨਿਊਟਰਲ ਕਰਨ ਦੇ ਨਾਲ ਇਹਨਾਂ ਦੀ ਜਿਹੜੀ ਮਾਤਰਾ ਹੈ ਉਹ ਸੀਮਤ ਹੋ ਜਾਊਗੀ ਤੋ ਕਿ ਕੁੱਤਿਆਂ ਜਿਹੜੀਆਂ ਨੇ ਜਿਨ੍ਹਾਂ ਦਾ ਆਪਰੇਸ਼ਨ ਹੋ ਜੂਗਾ ਉਹ ਜਿੱਥੇ ਆਪਣੇ ਮੁਹੱਲੇ ਚ ਇਹਨਾਂ ਦਾ ਗੁਜ਼ਰ ਕਰ ਰਹੀਆਂ ਉੱਥੇ ਹੀ ਰਹਿਣਗੀਆਂ ਪਰ ਉਹਨਾਂ ਤੋਂ ਅੱਗੇ ਜਿਹੜਾ ਵਧਨ ਦਾ ਪ੍ਰੋਗਰਾਮ ਹੈ ਉਹ ਸੀਮਤ ਹੋ ਜੂਗਾ ਜਿਸ ਤਰ੍ਹਾਂ ਕਿ ਤੁਸੀਂ ਐਨ ਜੀਓ ਨਾਲ ਕੰਮ ਕਰ ਰਹੇ ਹੋ ਤੁਸੀਂ ਮੈਂਬਰ ਵੀ ਉਹਨਾਂ ਦੇ ਤੇ ਕੁੱਤੇ ਰੱਖੇ ਹੋਏ ਜਗਾ ਜਗਾ ਕਿੰਨੇ ਕੁੱਤੇ ਨੇ ਜਿਹੜੇ ਤੁਸੀਂ ਇਸ ਟਾਈਮ ਦੀ 60 ਤੋਂ 65 ਦੇ ਕਰੀਬ ਜਿਹੜੇ ਇਹਨਾਂ ਕੋਈ ਕੁੱਤੇ ਸੰਭਾਲ ਕਰ ਰਹੇ ਨੇ ਪਰ ਦੇਖਿਆ ਇਹ ਵੀ ਇਹਨਾਂ ਦੇ ਛੋਟੇ ਬੱਚੇ ਵੀ ਨੇ ਜਿਹੜੇ 4-5 ਦਿਨ ਦੇ ਬੱਚੇ ਨੇ ਤੇ ਕੋਈ ਗੱਲ ਨਹੀਂ ਜਦੋਂ ਜਿਹੜੇ ਸੰਭਾਲੇ ਸ਼ਹਿਰ ਦੇ ਵਾਸੀ ਹੈ ਉਹ ਸਹਿਯੋਗ ਵੀ ਕਰ ਰਹੇ ਨੇ ਕਲੱਬ ਜਿਹੜਾ ਹਮੇਸ਼ਾ ਲੋਕਾਂ ਦੇ ਸਹਿਯੋਗ ਨਾਲੇ ਚੱਲਦਾ ਲੋਕਾਂ ਚ ਮੈਂ ਦੇਖਿਆ ਕਿ ਦਿਨੋ ਦਿਨ ਜਿਹੜਾ ਉਤਸ਼ਾਹ ਹੈ ਉਹ ਵਧਦਾ ਜਾ ਰਿਹਾ ਹੈ ਇਸੇ ਲਈ ਅਸੀਂ ਵੀ ਉਹਨੂੰ ਅੱਗੇ ਵਧਾਉਣ ਦੀ ਗੱਲ ਕਰ ਰਹੇ ਹਾਂ ਜਿੱਦਾਂ ਕੁੱਤੀ ਪਿੱਛੇ ਸਿਗਾ ਹੋਟਲ ਦੇ ਕੋਲ ਇੱਥੇ ਮੱਛ ਨਾਖਰਨਾ ਰੋਡ ਦੇ ਉੱਤੇ ਕੁੱਤੀ ਦੀ ਡੈਥ ਹੋ ਗਈ ਉਹਦੇ ਬਾਅਦ ਕੁੱਤੇ ਸੀ ਉਹ ਸਾਰੇ ਇੱਥੇ ਲਿਆਉਂਦੇ ਨੇ ਉਹਨਾਂ ਨੂੰ ਸੰਭਾਲ ਕਰ ਰਹੇ ਨੇ ਐਦਾਂ ਜਿਹੜੇ ਛੋਟੇ ਛੋਟੇ ਬੱਚੇ ਨੇ ਕਿਸੇ ਦੀ ਮਾਂ ਮਰ ਗਈ ਉਹਨੂੰ ਦੂਜੀ ਕੁੱਤੀ ਥੱਲੇ ਲਾ ਦਿੰਦੇ ਆ ਤਾਂ ਕਿ ਉਹ ਬਚ ਜਾਣ ਤੇ ਆਪਣਾ ਜਿਹੜਾ ਉਹਦੀ ਲਾਈਫ ਹੈ ਉਹ ਜਿੰਨੀ ਕਾ ਠੀ ਏ ਬੱਚਿਆਂ ਦੀ ਵੈਕਸੀਨੇਸ਼ਨ ਵੀ ਕਰਵਾ ਰਹੇ ਹਾਂ ਅੱਜ ਤਾਂ ਇਹ ਬੱਚਿਆਂ ਦੀ ਜਿਹੜੇ ਜੀ ਇਹਨਾਂ ਦਾ ਇਲਾਜ ਕਰਾਉਂਦੇ ਆ ਤੇ ਇਹਨਾਂ ਦੀ ਵੈਕਸੀਨੇਸ਼ਨ ਹਲਕਾ ਦੀ ਜੇ ਮੈਂ ਕਹਾਂ ਸਾਰੀਆਂ ਵੈਕਸੀਨੇਸ਼ਨ ਵੀ ਜਿਹਨਾਂ ਬਹੁਤ سارے ਜਿਹੜੇ ਘਰਾਂ 'ਚ ਡੌਗ ਰੱਖਦੇ ਆ ਉਹਨਾਂ ਦਾ ਬਹੁਤ ਸਾਰੀ ਵੈਕਸੀਨੇਸ਼ਨ ਪ੍ਰੋਗਰਾਮ ਹੁੰਦਾ ਹੈ ਇਹਨਾਂ 'ਚ ਕੱਲਾ ਹਲਕਾ ਦੀ ਵੈਕਸੀਨ ਤੇ ਜ਼ੋਰ ਦੇਵਾਂਗੇ ਤਾਂ ਕਿ ਸੋਸਾਇਟੀ ਨੂੰ ਵੱਢ ਕੇ ਉਹ ਜਿਹੜੀ ਬਿਮਾਰੀ ਆ ਉਹ ਨਾ ਫੈਲ ਸਕੇ ਜਿਹੜੀ ਬਾਕੀ ਜਿਹੜੇ ਦੱਸੋ ਐਕਸੀਡੈਂਟ ਹੁੰਦੇ ਆ ਉਹਨਾਂ ਦੇ ਫਿਸ਼ੂ ਵਗੈਰਾ ਵੀ ਦਵਾਉਣਾ ਖਰਚਾ ਤਾਂ ਕਾਫੀ ਆਉਂਦਾ ਉਹ ਕਿਵੇਂ ਮੈਨੇਜ ਕਰਦੇ ਮੈਨੇਜੀ ਮੈਂਬਰ ਜੇ ਜਿਹੜੀ ਸੇਵਾ ਹੈ ਉਹ ਆਪਣੀ ਸਮਰੱਥਾ ਅਨੁਸਾਰ ਕਰਦੇ ਆ ਹੁਣ ਜਿਵੇਂ ਹੁਣ 65 ਹੋ ਗਏ ਤੇ ਮੈਨੂੰ ਤਾਂ ਡਰ ਆ ਕਿਤੇ ਕਾਰੂ ਹਜ਼ਾਰਾਂ ਚ ਪਹੁੰਚ ਜਾਣਗੇ ਫਿਰ ਇਹ ਕਲੱਬ ਚੱਲੂ ਕਿਵੇਂ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਇਹਦਾ ਹੱਲ ਹੋਵੇ ਜਿਹੜੀ ਇਹ ਸੰਸਥਾ ਚੱਲਦੀ ਰਹੇ ਇਹ ਨਾਲ ਦੀ ਨਾਲ ਜਿਹੜਾ ਲੋਕਾਂ ਦੀ ਸੇਵਾ ਭਾਵ ਤੇ ਕੰਮ ਕਰਦੇ ਰਹਿਣ ਕਿਸ ਤਰ੍ਹਾਂ ਦਾ ਹੱਲ ਚਾਹੁੰਦੇ ਸੀ ਅਸੀਂ ਚਾਹੁੰਦੇ ਜਿਵੇਂ ਸਾਨੂੰ ਇਹ ਜਗ੍ਹਾ ਹੈ ਜਿਵੇਂ ਇੱਕ ABC ਪ੍ਰੋਗਰਾਮ ਹੈ ਜਿਹੜੀ ਮਿਊਸਪੈਲਟੀਜ਼ ਹੈ ਜਿਵੇਂ ਲੁਧਿਆਣਾ ਕਾਰਪੋਰੇਸ਼ਨ ਆਪਰੇਸ਼ਨ ਕਰਾਉਂਦੀ ਹੈ ਐਦਾਂ ਮਿਊਸਪੈਲਟੀ ਸਾਡੇ ਨਾਲ ਵੀ ਅਸੀਂ ਮੋਡਾ ਨਾਲ ਲੱਗ ਕੇ ਮੋਡਾ ਚੱਲੀਏ ਅਸੀਂ ਉਹਨਾਂ ਦੇ ਕੁੱਤਿਆਂ ਦਾ ਰਖਾ ਰਖਾਵ ਸੰਭਾਲ ਅਸੀਂ ਕਰਾਂਗੇ ਤੇ ਆਪਰੇਸ਼ਨ ਕਰਾ ਕੇ ਜਿਸ ਮਹੱਲੇ ਚੋਂ ਲੈ ਕੇ ਆਵਾਂਗੇ ਉਸੇ ਮਹੱਲੇ ਚ ਆਪਰੇਸ਼ਨ ਕਰਕੇ ਛੱਡਾਂਗੇ ਇਹ ਆਉਂਦੇ ਤਿੰਨ ਚਾਰ ਸਾਲਾਂ ਚ ਜਿਹੜੀ ਇਹਨਾਂ ਦੀ ਗਿਣਤੀ ਹੈ ਕਾਫੀ ਹੱਦ ਤੱਕ ਕੰਟਰੋਲ ਹੋ ਜੇਗੀ ਕੀ ਕਰਨਾ ਚਾਹਦਾ ਜਿਹੜੇ ਲੋਕ ਸੇਵਾ ਕਰਨਾ ਚਾਹਦੇ ਤੁਹਾਨੂੰ ਕਿਸ ਤਰ੍ਹਾਂ ਜਿਹੜਾ ਦੇਖੋ ਮੈਂ ਲੋਕਾਂ ਨੂੰ ਵੀ ਕਹੂੰਗਾ ਦੇਖੋ ਅਸੀਂ ਸਾਰੇ ਮਹੱਲੇ ਚ ਕੱਲਾ ਕੱਲਾ ਆ ਕੇ ਇੱਕ ਦੋ ਦੋ ਕਰ ਉਗਿਆ ਤੁਹਾਡਾ ਕੁੱਤਾ ਸਾਡੇ ਗਰਾਮ ਉਰੇ ਆ ਕੇ ਕੁਛ ਗੰਦ ਪਾ ਗਿਆ ਜੇ ਅਸੀਂ ਸਾਰੇ ਰਲ ਕੇ ਸਾਂਸਤਾ ਦੇ ਰੂਪ ਚ ਕੰਮ ਕਰਾਂਗੇ ਤਾਂ ਮਹੱਲਿਆਂ ਦੀਆਂ ਲੜਾਈਆਂ ਕੁੱਤਿਆਂ ਦੀ ਦੇਖਭਾਲ ਜਾਦਾ ਵਧੀਆ ਤਰੀਕੇ ਨਾਲ ਹੋ ਸਕਦੀ ਹੈ ਤੇ ਇੱਕ ਵਧੀਆ ਸਮਰਾਹ ਇੱਕ ਐਜੇ ਮਾਡਲ ਇੱਕ ਕੰਟਰੋਲ ਕਰਨ ਪ੍ਰੋਗਰਾਮ ਦੇ ਵਿੱਚ ਅਸੀਂ ਅੱਗੇ ਪੇਸ਼ ਹੋ ਕੇ ਆ ਸਕਦੇ ਹਾਂ ਵਿਦੇਸ਼ੀ ਨਸਲਾਂ ਦੇ ਕੁੱਤੇ ਦਾ ਲੋਕ ਘਰਾਂ ਚ ਰੱਖਦੇ ਨੇ ਸਿੱਡੇ ਲੋਕ ਜਿਹੜੇ ਆ ਉਹਨਾਂ ਨਾਲ ਇਖਲਾ ਕਰਦੇ ਨੇ ਨਹੀਂ ਮੈਂ ਤਾਂ ਇਹਨਾਂ ਨਾਲੋਂ ਵੱਧ ਵਫਾਦਾਰ ਹੁੰਦੇ ਕਿਸ ਤਰ੍ਹਾਂ ਨਹੀਂ ਮੈਂ ਤਾਂ ਜੀ ਗੱਲ ਕਹੂੰਗਾ ਕਿ ਲੋਕਾਂ ਨੂੰ ਕੁੱਤਿਆਂ ਨੂੰ ਅਡਾਪਟ ਕਰ ਲੈਣਾ ਚਾਹੀਦਾ ਹੈ ਇੱਕ ਹੀ ਤੁਸੀਂ ਮੂੰ ਤਾਂ ਸਵੇਰੇ ਕੁੱਤੇ ਦੀ ਰੋਟੀ ਗਊ ਦੀ ਰੋਟੀ ਘੜਦੇ ਕਿਉਂ ਨਾ ਅਸੀਂ ਜਿਹੜਾ ਕੁੱਤੇ ਸਾਡੇ ਕੋਲ ਵੀ ਸਸਤਾ ਜੈਗੇ ਇਹਨਾਂ ਨੂੰ ਲੈ ਜਾਣ ਆਪਣੇ ਘਰ ਰੱਖਣ ਉਹਨਾਂ ਨੂੰ ਰੋਟੀ ਪਾਉਣ ਦਾ ਰੱਖ ਰਖਾਭ ਕਰਨ ਇਹਦੀ ਨਸਬੰਦੀ ਵੀ ਕਰਾ ਲੈਣ ਤਾਂ ਕਿ ਅੱਗੇ ਵਧੇ ਨਾ ਇਹ ਬਹੁਤ ਬਹੁਤ ਜ਼ਿਆਦਾ ਵੱਡਾ ਪੁੰਨ ਲੱਗੂਗਾ ਵਿਦੇਸ਼ੀ ਨਸਲ ਦਾ ਹੁੰਦਾ ਇਹ ਨਸਲ ਚ ਕਿੰਨਾ ਪਰਸੈਂਟ ਸਰ ਨਸਲ ਤਾਂ ਇੱਕ ਕਿਸੇ ਦਾ ਇੱਕ ਕੈਰੇਕਟਰ ਦੀ ਗੱਲ ਹੈ ਤੇ ਅਸੀਂ ਇਹ ਵੀ ਤਾਂ ਡੌਗ ਹੀ ਹੈ ਨਾ ਇਹ ਜ਼ਿਆਦਾ ਵੈਕਟਰ ਰੈਜਿਸਟੈਂਟ ਹੁੰਦੇ ਨੇ ਔਰ ਜ਼ਿਆਦਾ ਵਫਾਦਾਰ ਰਹਿਣਗੇ ਤੇ ਇਸ ਕਰਕੇ ਇੱਕ ਵਾਰ ਜਰੂਰ ਹੋਰ ਬੇਨਤੀ ਕਰ ਰਹੇ ਕਿ ਜੇ ਸਾਨੂੰ ਕੋਈ ਜਗ੍ਹਾ ਜਿਵੇਂ ਅਸੀਂ ਪੰਜ ਸੱਤ ਜਗ੍ਹਾ ਤੇ ਕੁੱਤੇ ਰੱਖਿਆ ਨੇ ਇਹਨਾਂ ਨੂੰ ਮੈਨੇਜ ਕਰਨ ਲਈ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਕਿ ਜੇ ਸਾਨੂੰ ਕੋਈ ਜਗ੍ਹਾ ਗਵਰਨਮੈਂਟ ਮਹੱਈਆ ਕਰਵਾਵੇ ਤੇ ਅਸੀਂ ਉਹਨੂੰ ਰੱਖ-ਰਖਾਵ ਕਰੀਏ ਜਗ੍ਹਾ ਸਰਕਾਰ ਦੀ ਰਣੀ ਹੈ ਐਸੀ ਤਾਂ ਉੱਤੇ ਰੱਖ ਕੇ ਇਹਨਾਂ ਦੇ ਕੁੱਤਿਆਂ ਦੇ ਜਿਹੜਾ ਸਾਈਜ਼ ਉਹਨਾਂ ਦਾ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਅਸੀਂ ਰੱਖ ਸਕੀਏ ਆਪਰੇਸ਼ਨ ਕਰਾ ਸਕੀਏ ਤਾਂ ਕਿ ਮਸਲਾ ਜਿਹੜਾ ਸਾਡਾ ਹੱਲ ਹੋ ਜਾਵੇ ਕੋਈ ਹੋਰ ਵੀ ਜੇ ਜ਼ਰੂਰ ਦੇ ਪ੍ਰੈਕਟਿਸ ਦਾ ਕੁੱਤਾ ਦੀ ਜਗ੍ਹਾ ਤਦੋਂ ਉਹਨੂੰ ਦੇਖਾ ਪਰ ਨਹੀਂ ਹਜੇ ਤੱਕ ਜੋ ਤੁਹਾਨੂੰ ਦੱਲਦੇ ਰਹੇ ਲੋਕ ਜੀ ਐਸੀ ਲੈ ਕੇ ਆਉਂਦੇ ਆ ਕਿ ਜਿੱਥੇ ਜਿੱਥੇ ਲੋਕ ਜੀ ਕਿਸੇ ਦਾ ਐਕਸੀਡੈਂਟ ਹੁੰਦਾ ਹੈ ਇਹ ਸਾਡੇ ਮੈਂਬਰ ਸਾਰੇ ਉਹਨੂੰ ਨਾਲ ਦੀ ਨਾਲ ਲੈ ਕੇ ਆਉਂਦੇ ਨੇ ਜਿਹੜਾ ਆਪਰੇਸ਼ਨ ਹੈ ਜੇ ਕੋਈ ਜ਼ਿਆਦਾ ਵੱਡਾ ਉਹਨੂੰ ਯੂਨੀਵਰਸਿਟੀ ਵੀ ਲੈ ਕੇ ਗਏ ਨੇ ਇਹ ਬਚਣਾ ਨਾ ਬਚਣਾ ਉਹ ਬਾਤ ਹੀ ਗੱਲ ਹੈ ਪਰ ਉਹਦੇ ਲਈ ਪੂਰੀਆਂ ਐਫਰਟਸ ਕਰਦੇ ਆ ਆਪਣੀਆਂ ਜੇਬਾਂ ਤੋਂ ਸਾਰੇ ਮੈਂਬਰਸ ਪੈਸੇ ਖਰਚਦੇ ਆ ਇੱਥੇ ਤੱਕ ਕਿ ਇਹਦੇ ਨਾਲ ਸਾਡੇ ਲੇਡੀਜ਼ ਦੇ ਬਹੁਤ ਨੇ ਜਿਹੜੀਆਂ ਨਾਲ ਜੁੜੀਆਂ ਜਿਹੜੀਆਂ ਇਸ ਸੰਸਥਾ ਦੇ ਵਿੱਚ ਕੰਮ ਕਰਦੀਆਂ ਸਮਰਾਲਾ ਤੋਂ ਨੁਰਾਗ ਸੰਦਲ ਦੀ ਦੇ ਸੇਵਕ ਦੇ ਲਈ ਰਿਪੋਰਟ